ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ, ਇੱਛਾਧਾਰੀ ਨਾਗ ਵੱਲੋਂ ਵਸਾਇਆ ਪੰਜਾਬ ਦਾ ਇਹ ਪਿੰਡ।
ਜਿਹਨੂੰ ਇੱਛਾਧਾਰੀ ਨਾਗ ਮੀਨਸ ਕਿ ਜਿਹੜਾ ਆਪਦੀ ਬੋਡੀ ਚੇਂਜ ਕਰ ਲੈਂਦਾ ਸੀ।
ਜੋਗੀਆਂ ਨੂੰ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਇੱਛਾਧਾਰੀ ਨਾਗ ਰਹਿੰਦਾ ਆ।
ਉਹ ਦੇਹ ਪਲਟ ਕੇ ਕਦੇ ਉਹ ਵੱਛਾ ਬਣ ਜਾਂਦਾ ਸੀ, ਕਦੇ ਕੋਈ ਹੋਰ ਮਤਲਬ ਚੇਂਜ ਕਰ ਲੈਂਦਾ ਸੀ ਬੋਡੀ ਆਪਦੀ।
ਜਿਹੜੇ ਜਿਹੜੇ ਨਾਗ ਸੀਗੇ, ਉਹ ਸੰਤ ਦੇ ਰੂਪ ਦੇ ਵਿੱਚ ਮੇਲਾ ਦੇਖਦੇ ਹੁੰਦੇ।
ਹਾਂਜੀ, ਮੇਲਾ ਦੇਖਦੇ ਸੀ ਸੰਤ ਦੇ ਰੂਪ 'ਚ, ਉਹ ਦੇਹ ਪਲਟ ਕਰ ਜਾਂਦੇ ਸੀ ਨਾ।
ਠੀਕ ਆ। ਇੱਛਾਧਾਰੀ, ਠੀਕ ਆ ਜੀ।
ਹਾਂਜੀ, ਇੱਛਾ ਤਾਂ
ਜੋਗੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਟਾਈਮ ਦੇ ਕੋਈ ਇੱਕ ਸੱਪ ਰਹਿੰਦਾ ਹੁੰਦਾ ਸੀ।
ਸੀ ਵੀ ਇੱਥੇ ਸੱਪ ਰਹਿੰਦਾ ਹੈ ਜੀ, ਉੱਥੇ ਕੜਾਇਆ ਹੈ ਮਾਇਆ ਦਾ ਜਾਂ ਮੋਹਰਾਂ ਦਾ ਗਿਣ ਲਓ।
ਅੱਛਾ।
ਹਰੇ ਦਾ ਮਤਲਬ ਇਹੀ ਹੁੰਦਾ ਨਾ ਵੀ ਕੋਈ ਵੀ ਇੱਛਾ ਹੋਵੇ ਦੇਹ ਲੈ ਸਕਦਾ।
ਹਾਂ, ਕੋਈ ਵੀ ਤਾਂ ਬਿਲਕੁਲ ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ ਕਵਰ ਬੱਛਾ, ਫਿਰੋਜ਼ਪੁਰ ਦਾ ਉਹ ਪਿੰਡ ਜਿਹੜਾ ਇੱਛਾਧਾਰੀ ਨਾਗ ਵੱਲੋਂ ਵਸਾਇਆ ਗਿਆ ਏ। ਬਹੁਤ ਹੀ ਇਤਿਹਾਸਿਕ ਪਿੰਡ ਕਵਰ ਬੱਛਾ, ਫਿਰੋਜ਼ਪੁਰ ਤੋਂ ਤਕਰੀਬਨ ਪੰਦਰਾਂ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਿਆ ਹੋਇਆ ਆ ਕਵਰ ਬੱਛਾ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ, ਇੱਛਾਧਾਰੀ ਨਾਗ ਵੱਲੋਂ ਵਸਾਇਆ ਪੰਜਾਬ ਦਾ ਇਹ ਪਿੰਡ। ਜਦੋਂ ਇੱਛਾਧਾਰੀ ਨਾਗ ਨੂੰ ਮਾਰ ਦਿੱਤਾ ਗਿਆ ਤਾਂ ਇਹ ਪਿੰਡ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਸੱਤ ਵਾਰੀ ਇਹ ਪਿੰਡ ਖਤਮ ਹੋ ਕੇ ਦੁਬਾਰਾ ਵਸਿਆ। ਅਸੀਂ ਜਾ ਰਹੇ ਹਾਂ ਜੀ ਇਸ ਪਿੰਡ ਦੇ ਵਿੱਚ, ਇਸ ਪਿੰਡ ਦੀ ਹਿਸਟਰੀ ਕੀ ਆ, ਕਿਵੇਂ ਇੱਛਾਧਾਰੀ ਨਾਗ ਨੂੰ ਖਤਮ ਕਰਨ ਵਾਸਤੇ ਜੋਗੀਆਂ ਨੂੰ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਇੱਛਾਧਾਰੀ ਨਾਗ ਰਹਿੰਦਾ ਆ, ਤਾਂ ਜੋਗੀਆਂ ਨੇ ਇੱਛਾਧਾਰੀ ਨਾਗ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਨ ਤੋਂ ਬਾਅਦ ਜੋਗੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਬਹੁਤ ਇੰਟਰਸਟਿੰਗ ਸਟੋਰੀ ਆ ਕਵਰ ਬੱਛਾ ਪਿੰਡ ਦੀ। ਇੱਛਾਧਾਰੀ ਨਾਗ ਵੱਲੋਂ ਵਸਾਇਆ ਪਿੰਡ ਫਿਰੋਜ਼ਪੁਰ ਦੇ ਵਿੱਚ ਪੰਜਾਬ ਦਾ ਉਹ ਪਿੰਡ ਵਾ ਜਿਹੜਾ ਵਿਦੇਸ਼ਾਂ ਦੀ ਧਰਤੀ ਤੱਕ ਵੀ ਮਸ਼ਹੂਰ ਆ। ਕਹਿੰਦੇ ਇਸ ਪਿੰਡ ਜਦੋਂ ਥੇ ਹੁੰਦਾ ਸੀ, ਇਸ ਪਿੰਡ ਦੇ ਵਿੱਚੋਂ ਅੱਜ ਵੀ ਕਹਿੰਦੇ ਖਜ਼ਾਨਾ ਨੱਪਿਆ ਹੋਇਆ ਆ ਤੇ ਇੱਛਾਧਾਰੀ ਨਾਗ ਅੱਜ ਵੀ ਉਹਦੀ ਰੱਖਿਆ ਕਰਦਾ ਆ। ਚੱਲਦੇ ਆ ਦੋਸਤੋ, ਬਣੇ ਰਹੋ ਨਾਲ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
ਲੋ ਦੋਸਤੋ, ਇਹ ਪਿੰਡ ਕੱਬਰ ਬੱਛਾ ਦੇ ਵਿੱਚ ਆ ਗਏ ਆ। ਫਿਰੋਜ਼ਪੁਰ ਡਿਸਟ੍ਰਿਕਟ ਦਾ ਪਿੰਡ ਆ। ਇੱਛਾਧਾਰੀ ਨਾਗ ਵੱਲੋਂ ਵਸਾਇਆ ਇਹ ਪਿੰਡ। ਸਾਡੇ ਨਾਲ ਇਹ ਸਾਡੇ ਭਾਜੀ ਹੁਣੀ ਆ, ਇਹ ਪਿੰਡ ਵਾਸੀ ਆ ਤੇ ਜਿਹੜੇ ਉਸ ਜਗ੍ਹਾ ਦੇ ਅ, ਪ੍ਰਧਾਨ ਕਹਿ ਲਓ ਜਾਂ ਸੇਵਾਦਾਰ ਕਹਿ ਲਓ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਿੰਡ ਵਾਸੀ ਆ। ਇਹ ਵੀਡੀਓ ਜੋ ਪ੍ਰਥਾ ਅ, ਬਜ਼ੁਰਗਾਂ ਦੀ ਚੱਲੀ ਆ ਰਹੀ ਆ, ਉਹਦੇ ਬੇਸ ਤੇ ਕਹਾਣੀ ਆ। ਕਹਾਣੀ ਕਹਿ ਲਓ, ਪ੍ਰਥਾ ਕਹਿ ਲਓ ਜਾਂ ਲੋਕਾਂ ਦਾ ਵਿਸ਼ਵਾਸ ਕਹਿ ਲਓ, ਕਿਉਂਕਿ ਜੋ ਬਜ਼ੁਰਗਾਂ ਤੋਂ ਅਸੀਂ ਸੁਣਦੇ ਆਏ ਆ, ਉਹੀ ਗਾਂਹ ਬੱਚਿਆਂ ਨੂੰ ਪਤਾ ਆ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਮਾਂ ਦੇਣ ਲਈ ਧੰਨਵਾਦ ਵੀਰ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਤੁਹਾਡੇ ਪਿੰਡ ਦਾ ਬਹੁਤ ਸੁਣਿਆ ਸੀ ਕੱਬਰ ਬੱਛਾ ਦਾ।
ਜੀ ਜੀ
ਸਭ ਤੋਂ ਪਹਿਲਾਂ ਦੱਸੋ ਸੀ ਇਹਦਾ ਨਾਂ ਕਬਰ ਬੱਛਾ ਕਿਉਂ ਪਿਆ ਤੇ ਜਿਹੜੀ ਇੱਥੇ ਦੀ ਮਿੱਥ ਹੋਆ ਇੱਕ ਕਹਿੰਦੇ ਅ, ਇੱਛਾਧਾਰੀ ਨਾਗ ਵੱਲੋਂ ਜੋ ਹੋਈ ਘਟਨਾ ਹੋਈ ਸੀਗੀ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਜ਼ਰੂਰ ਪਾਓ ਜੀ।
ਜੀ ਜੀ ਜੀ। ਇਹ ਐ ਵੀਰ ਜੀ ਵੀ ਇਹ ਜਿਹੜੀ ਗੱਲ ਤੁਹਾਨੂੰ ਮੈਂ ਸੁਣਾਉਣ ਲੱਗਿਆ,
ਜੀ,
ਇਹ ਲੋਕਧਾਰਾ ਦੀਆਂ ਗੱਲਾਂ ਹੁੰਦੀਆਂ, ਇਹਨਾਂ ਦੇ ਵਿੱਚ ਕੋਈ ਸਾਇੰਟੀਫਿਕ ਰੀਜ਼ਨ ਨਹੀਂ ਹੁੰਦਾ ਗਾ।
ਨਹੀਂ ਹੁੰਦਾ, ਬਿਲਕੁਲ ਜੀ।
ਇੱਕ ਜਿਹੜੀ ਕਹਾਣੀ ਲੈਂਜਡ ਜਿਹਨੂੰ ਅਸੀਂ ਪੀੜ੍ਹੀ ਦਰ ਪੀੜ੍ਹੀ ਅਸੀਂ ਸੁਣਦੇ ਆਏ ਹਾਂ, ਸਾਡੇ ਆਲੇ ਦੁਆਲੇ ਵਿੱਚ ਵੀ ਮਸ਼ਹੂਰ ਹੈ, ਉਹ ਇਉਂ ਆ ਵੀ ਇੱਥੇ ਨਾ ਕਿਸੇ ਟਾਈਮ ਦੇ ਕੋਈ ਇੱਕ ਸੱਪ ਰਹਿੰਦਾ ਹੁੰਦਾ ਸੀ, ਜਿਹਨੂੰ ਇੱਛਾਧਾਰੀ ਨਾਗ ਮੀਨਸ ਕਿ ਜਿਹੜਾ ਆਪਦੀ ਬੋਡੀ ਚੇਂਜ ਕਰ ਲੈਂਦਾ ਸੀ, ਦੇਹ ਪਲਟ ਜਾਂਦਾ ਸੀ, ਇਹ ਲੋਕਾਂ ਦਾ ਕਹਿਣਾ ਸੀ।
ਹੂੰ ਹੂੰ ਅੱਛਾ ਜੀ।
ਉਹ ਉਹ ਦੇਹ ਪਲਟ ਕੇ ਕਦੇ ਉਹ ਵੱਛਾ ਬਣ ਜਾਂਦਾ ਸੀ, ਕਦੇ ਕੋਈ ਹੋਰ ਮਤਲਬ ਚੇਂਜ ਕਰ ਲੈਂਦਾ ਸੀ ਬੋਡੀ ਆਪਦੀ। ਇੱਥੇ ਕਿਸੇ ਰਾਜੇ ਦੇ ਜਾਂ ਕਿਸੇ ਜ਼ਗੀਰਦਾਰ ਦੇ ਘਰੇ ਕੋਈ ਮਜਮਾ ਲੱਗਿਆ ਤੇ ਉਹ ਨਾ ਇੱਕ ਖੂਬਸੂਰਤ ਔਰਤ ਬਣ ਕੇ ਉੱਥੇ ਨੱਚ ਰਿਹਾ ਉਹ ਜੀ, ਉੱਥੇ ਨੱਚ ਰਿਹਾ।
ਇੱਛਾਧਾਰੀ ਨਾਗ ਜੀ।
ਉਹ ਮਜਮਾ ਦੇਖਣ ਵਾਸਤੇ ਜੋਗੀ ਵੀ ਆ ਗਏ।
ਅੱਛਾ
ਜੋਗੀ ਦੋ ਬੈਠੇ ਉੱਥੇ ਆ ਕੇ ਉਹ ਦੇਖ ਰਹੇ ਆ ਤੇ ਫਿਰ ਉਹ ਉਹਨਾਂ ਨੇ ਜੋਗੀਆਂ ਨੇ ਜਦੋਂ ਜੋਗੀ ਦੀ ਉਹਦੇ ਨਾਲ ਅੱਖ ਮਿਲੀ, ਉਹਨਾਂ ਨੇ ਕਿਹਾ ਵੀ ਇਹ ਬੰਦਾ ਤਾਂ ਹੋ ਨਹੀਂ ਸਕਦਾ, ਇਹ ਨਾਗ ਹੈ। ਜਿਹੜੇ ਇੱਛਾਧਾਰੀ ਦੀ ਆਪਾਂ ਗੱਲ ਕਰਦੇ ਸੀ ਉਹ ਨਾਗ ਲੱਗਦਾ ਸਾਨੂੰ, ਕਿਉਂਕਿ ਉਹ ਉਹ ਅੱਖ ਨਹੀਂ ਫੜਕ ਰਿਹਾ ਸੀ ਉਹ, ਕਿਉਂਕਿ ਜਿਹੜੇ ਨਾਗ ਹੁੰਦੇ ਇਹਨਾਂ ਦੇ ਆ ਨਹੀਂ ਨਾ ਹੁੰਦੇ, ਝਿਮਣੇ ਨਹੀਂ ਹੁੰਦੇ।
ਅੱਛਾ ਜੀ। ਹਾਂ, ਭਰਵੱਟੇ ਭਰਵੱਟੇ ਨਹੀਂ ਹੁੰਦੇ, ਹਾਂ।
ਹਾਂਜੀ ਹਾਂਜੀ। ਤੇ ਉਹ ਕਹਿੰਦੇ ਫਿਰ ਜਿਹੜਾ ਨਾਗ ਸੀਗਾ ਉਹਨੂੰ ਵੀ ਪਤਾ ਲੱਗ ਗਿਆ ਜਦੋਂ ਅੱਖਾਂ ਮਿਲੀਆਂ ਉਹਦੀਆਂ ਵੀ ਇਹ ਹੁਣ ਫੜਨਗੇ ਮੈਨੂੰ, ਤੇ ਉਹ ਫੌਰਨ ਉੱਥੋਂ ਨਿਕਲਿਆ ਤੇ ਬਾਹਰ ਆ ਕੇ ਉਹ ਆਪਦੇ ਅਸਲੀ ਰੂਪ ਚ ਆ ਕੇ ਇੱਥੇ ਜਿਹੜੀ ਵਰਮੀ ਬਣੀ ਸੀ, ਕਹਿੰਦੇ ਸੀ ਬਜ਼ੁਰਗ ਸਾਡੇ, ਹਾਂ ਜੋ ਵਰਮੀ ਕਹਿੰਦੇ ਨਾ ਨਾਗਾਂ ਦੇ ਜਿਹੜਾ ਘਰ ਹੈ, ਕਹਿੰਦੇ ਉੱਥੇ ਵੜ ਗਿਆ ਉਹ।
ਹੂੰ ਹੂੰ ਜਿਸ ਥਾਂ ਤੇ ਬੈਠੇ ਆਪਾਂ ਜੀ ਜੀ।
ਉੱਥੇ ਵੜ ਗਿਆ ਤੇ ਵਾਪਸ ਆ ਗਏ ਆਪਦੇ ਡੇਰੇ 'ਚ।
ਹੂੰ
ਉਹਨਾਂ ਨੇ ਆਪਦੇ ਵਡੇਰੇ ਨੂੰ ਆਖਿਆ ਕਿ ਉਹ ਅਸੀਂ ਨਾਗ ਲੱਭ ਲਿਆ ਤੇ ਉਹਨੂੰ ਫੜਨਾ।
ਹੂੰ
ਤੇ ਉਹਨਾਂ ਦਾ ਬਜ਼ੁਰਗ ਕਹਿੰਦਾ ਵੀ ਨਹੀਂ, ਅਸੀਂ ਉਹਨੂੰ ਫੜ ਨਹੀਂ ਸਕਦੇ, ਤੁਸੀਂ ਨਾ ਪੰਗਾ ਲਓ ਉਹਦੇ ਨਾਲ ਜਾ ਕੇ।
ਅੱਛਾ। ਹਾਂ।
ਉਹ ਫਿਰ ਜਦੋਂ ਬਾਹਲਾ ਖਹਿੜੇ ਪੈ ਗਏ ਤੇ ਉਹਨੇ ਫਿਰ ਆਪਦਾ ਕਹਿੰਦਾ ਚਲੋ ਫਿਰ ਐਂ ਕਰੋ, ਘੁਮਿਆਰ ਨੂੰ ਕਹੋ ਕਿ ਜਿਹੜਾ ਭਾਂਡੇ ਉਹਨੇ ਗਿੱਲੇ ਪਏ ਆ, ਕੱਚੇ ਆ ਜੇ ਉਹਦੇ, ਉਹਨੂੰ ਪਕਾਵੇ ਨਾ।
ਹੂੰ ਹੂੰ
ਉਹਨੇ ਵਰਮੀ ਦੇ ਆਲੇ ਦੁਆਲੇ ਕਹਿੰਦੇ ਉਹਨੇ ਚਿਣ ਤੇ ਜਾ ਕੇ, ਤੇ ਉਹ ਜਦੋਂ ਆਪਦਾ ਕਰਨ ਲੱਗ ਪਏ ਸਾਰਾ ਕੁਛ ਉਹਨੂੰ ਫੜਨ ਵਾਸਤੇ, ਤੇ ਅੰਦਰੋਂ ਕਹਿੰਦੇ ਉਹ ਉਹਨੇ ਉਹਦਾ ਤੇਜ਼ ਜਾਂ ਫੁਕਾਰਾ ਇੰਨਾ ਸੀ, ਉਹਨੇ ਸਾਰੇ ਭਾਂਡੇ ਪਕਾਤੇ ਉਹ।
ਅੱਛਾ। ਇਹ ਨਾਗ ਨੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਫਿਰ ਕਹਿੰਦੇ ਵੀ ਉਹ ਜਦੋਂ ਭਾਂਡੇ ਪੱਕ ਗਏ ਸਾਰੇ, ਉਹਨਾਂ ਨੇ ਇੱਕ ਆਵਾ ਹੋਰ ਚਿਣਤਾ, ਉਹ ਵੀ ਪੱਕ ਗਿਆ।
ਠੀਕ ਆ।
ਤੀਸਰੇ ਆਵੇ ਵ- ਵਾਰੀ ਉਹਦਾ ਜਿਹੜਾ ਸੀਗਾ, ਉਹ- ਉਹਦਾ ਜਿਹੜੀ ਸ਼ਕਤੀ ਸੀ, ਉਹਦੀ ਪਾਵਰ ਸੀ, ਉਹ ਮੱਠੀ ਪੈ ਗਈ।
ਬਿਲਕੁਲ।
ਤੇ ਉਹਨਾਂ ਨੇ ਕੀ ਕੀਤਾ ਵੀ ਹੁਣ ਇਹ ਕੱਚਾ ਰਹਿ ਗਿਆ ਬਿਲਕੁਲ, ਤੇ ਉਹਨਾਂ ਨੇ ਕਹਿੰਦਾ ਹੁਣ ਇਹਨੂੰ ਫੜ ਲਓ। ਤੇ ਫਿਰ ਜਦੋਂ ਉਹਦੀ ਸ਼ਕਤੀ ਖਤਮ ਹੋ ਗਈ, ਕਹਿੰਦੇ ਉਹਨੂੰ ਫੜ ਲਿਆ। ਫਿਰ ਲੋਕ ਧਾਰਾ ਇਉਂ ਕਹਿੰਦੀ ਆ ਸਾਡੀ ਉਹ ਕਹਾਣੀ ਵੀ ਉਹਨਾਂ ਨੇ ਨਾ ਉਹਨੂੰ ਬਣਾ ਲਿਆ, ਉਹਦਾ ਮੀਟ ਬਣਾ ਲਿਆ।
ਹੂੰ। ਅੱਛਾ, ਉਹਨੂੰ ਕੱਟ ਕੇ।
ਹਾਂ, ਉਹਨੂੰ ਕੱਟ ਕੇ ਮੀਟ ਬਣਾ ਲਿਆ। ਤੇ ਕੋਲੇ ਇੱਕ ਵਾਗੀ ਫਿਰਦਾ ਸੀ ਵੱਗ ਚਾਰਦਾ, ਉਹਨੂੰ ਕਹਿੰਦੇ ਆ ਜਾ ਤੂੰ ਵੀ ਖਾ ਲਾ।
ਹਾਂ।
ਉਹ ਕਹਿੰਦਾ ਯਾਰ ਮੈਂ ਨਹੀਂ ਖਾਂਦਾਗਾ ਤੇ ਤੁਸੀਂ ਖਾ ਲਓ। ਕਹਿੰਦੇ ਉਹ ਖਾਣ ਸਾਰ ਹੀ ਤਾਂਹ ਨੂੰ ਉੱਡ ਗਏ।
ਅੱਛਾ।
ਠੀਕ ਹੈ, ਤਾਂਹ ਨੂੰ ਉੱਡ ਗਏ ਤੇ ਉਹ ਜਿਹੜਾ ਵਾਗੀ ਸੀਗਾ, ਉਹ ਉਹਨੇ ਕੀ ਕੀਤਾ, ਉਹਨੇ ਕੋਲੇ ਆ ਕੇ ਜਿਹੜੇ ਉਹਦੇ ਭਾਂਡੇ ਦੀ ਠਿੱਕਰੀਆਂ ਪਈਆਂ ਸੀ, ਭਾਂਡੇ ਸੀਗੇ, ਉਹ ਭਾਂਡੇ ਹੀ ਚੱਟ ਲਏ।
ਹਾਂ।
ਕਹਿੰਦੇ ਉਹ ਥੋੜ੍ਹੀ ਜਿਹੀ ਵਾਰ ਬੁੜਕਦਾ ਹੀ ਫੇਰ ਡਿੱਗ ਪੈਂਦਾ ਸੀ ਉਹ।
ਅੱਛਾ।
ਠੀਕ, ਇਹ ਤਾਂ ਹੋ ਗਈ ਸਾਡੀ ਲੋਕਧਾਰਾ।
ਜੀ।
ਠੀਕ ਹੈ, ਮੈਂ ਜਿਵੇਂ ਪਹਿਲਾਂ ਵੀ ਕਿਹਾ, ਕਿਸੇ ਵੀ ਇਹ ਲੋਕਧਾਰਾ ਨੂੰ ਅਸੀਂ ਡਿਫਾਈਨ ਨਹੀਂ ਕਰ ਸਕਦੇ ਹੁੰਦੇ, ਲੋਕ ਵਿਸ਼ਵਾਸ ਨੂੰ ਉਹ ਪੀੜ੍ਹੀ ਦਰ ਪੀੜ੍ਹੀ ਉਹ ਅੱਗੇ ਚੱਲਦੀ ਆ, ਉਹਦੇ 'ਚ ਬਹੁਤ ਸ਼ਰਧਾ ਰਲਦੀ ਆ, ਹਨਾ, ਉਹਦੇ 'ਚ ਬਹੁਤ ਕੁਛ ਦਿਲਚਸਪ ਰਲਦਾ ਤੁਰਿਆ ਜਾਂਦਾ, ਹਨਾ।
ਬਿਲਕੁਲ ਬਿਲਕੁਲ ਜੀ। ਬਿਲਕੁਲ। ਹਾਂਜੀ।
ਦੂਸਰੀ ਗੱਲ ਵੀ ਮੈਂ ਅਸਲ ਵਿੱਚ ਨਾ ਹਿਸਟਰੀ ਦਾ ਸਟੂਡੈਂਟ ਵੀ ਰਿਹਾ ਮੈਂ, ਤੇ ਇੱਥੇ ਮੇਰੀ ਦਿਲਚਸਪੀ ਹੁੰਦੀ ਸੀ ਇੱਥੇ ਪੁਰਾਣੇ ਮਣਕੇ, ਸੁਲੇਮਾਨੀ ਮਣਕੇ ਜਾਂ ਮੀਂਹ ਪੈਣਾ, ਕੁਛ ਥੇਹਾਂ ਜਿਹੜੀਆਂ ਮੋਹਰਾਂ ਵਗੈਰਾ ਵੀ ਮਿਲਦੀਆਂ ਹੁੰਦੀਆਂ ਸੀਗੀਆਂ।
ਹੂੰ।
ਤੇ ਉਹ ਮੈਨੂੰ ਨਾ ਦੋ ਚਾਰ ਮੋਹਰਾਂ ਮਿਲੀਆਂ ਇੱਥੋਂ, ਤੇ ਮੈਂ ਸਾਡੇ ਪ੍ਰੋਫੈਸਰ ਸਾਹਿਬ ਨੂੰ ਦਿਖਾਈਆਂ ਜਾ ਕੇ, ਮੈਂ ਜਦੋਂ ਗ੍ਰੈਜੂਏਸ਼ਨ ਕਰਦਾ ਸੀ, ਤੇ ਉਹ ਬੜੇ ਹੈਰਾਨ ਹੋਏ, ਕਹਿੰਦੇ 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 ਹਾਂ ਆ ਜਾਓ
ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ।
ਆ ਜਾਓ,
ਜੀ।
ਕਹਿੰਦੇ ਇਹ ਜਿਹੜੀਆਂ ਮੋਹਰਾਂ ਨੇ ਨਾ, ਇਹਨਾਂ ਦੇ ਉੱਪਰ ਅਲਾਉਦੀਨ ਖਿਲਜੀ ਦਾ ਨਾਮ ਉਕਰਿਆ ਹੋਇਆ।
ਅੱਛਾ ਜੀ।
ਹੁਣ ਗੱਲਾਂ ਦੋ ਤਿੰਨ ਨੇ ਵੀ ਜਿਹੜੇ ਜੇ ਅਸੀਂ ਪੁਰਾਣੀ ਹਿਸਟਰੀ ਪੜ੍ਹੀਏ ਤਾਂ ਜਿਹੜੇ ਪਿੰਡ ਵਸਦੇ ਰਹੇ, ਸ਼ਹਿਰ ਉੱਜੜਦੇ ਵੀ ਰਹੇ, ਵਸਦੇ ਵੀ ਰਹੇ, ਉਹਦੇ ਕਈ ਕਾਰਨ ਹੋ ਸਕਦੇ ਆ। ਬਾਹਰੀ ਹਮਲੇ ਹੋ ਸਕਦੇ ਆ, ਜਾਂ ਕੋਈ ਕੁਦਰਤੀ ਆਫਤ ਹੋ ਸਕਦੀ ਆ, ਪਾਣੀ ਹੜ੍ਹ ਹੋ ਸਕਦਾ, ਉਹ ਕੱਚੇ ਘਰ ਸੀ ਢਹਿ ਜਾਂਦੇ ਸੀ, ਅੱਗੇ ਫੇਰ ਪਾ ਲੈਂਦੇ ਸੀ, ਇਸ ਤਰ੍ਹਾਂ ਵੀ ਹੋ ਸਕਦਾ। ਦੂਜੀ ਗੱਲ ਹੈ ਵੀ ਕਾਫਲੇ ਵੀ ਲੰਘਦੇ ਹੁੰਦੇ ਸੀ ਵਪਾਰੀਆਂ ਦੇ, ਹੋ ਸਕਦਾ ਇੱਥੇ ਠਹਿਰਦੇ ਹੁੰਦੇ ਉਹ, ਤੇ ਉਹ ਉੱਥੇ ਆਪਦਾ ਰਹਿਣ ਬਸੇਰਾ ਕਰਦੇ ਤੇ ਉਹਨਾਂ ਦੀ ਕੋਈ ਚੀਜ਼ਾਂ ਇੱਥੇ ਡਿੱਗ ਪੈਂਦੀਆਂ।
ਹੂੰ।
ਤੀਸਰੀ ਗੱਲ ਇਹ ਹੈ ਵੀ ਕਈ ਵਾਰੀ ਨਾ ਵੱਡੀ ਬਿਮਾਰੀ ਆਉਂਦੀ ਸੀ, ਜਿਵੇਂ ਪਲੇਗ ਵਗੈਰਾ ਪੈ ਜਾਂਦੀ ਸੀ, ਲੋਕੀ ਆਪਦੇ ਮੂਲ ਥਾਂ ਨੂੰ ਛੱਡ ਕੇ ਸੈਪਰੇਟ ਰਹਿਣਾ ਚਲੇ ਜਾਂਦੇ, ਜਿਵੇਂ ਕਰੋਨਾ ਟਾਈਮ ਹੋਇਆ ਸੀ, ਠੀਕ ਹੈ, ਐਂ ਵੀ ਹੋ ਸਕਦਾ ਸੀਗਾ।
ਬਿਲਕੁਲ ਜੀ।
ਤੇ ਉਹ ਬਸ ਕਹਾਣੀ ਚੱਲਦੀ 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 ਉਹ ਹੋ ਸਕਦਾ ਵੀ ਕੋਬਰਾ ਨਸਲ ਦਾ ਸੱਪ ਹੋਵੇ ਤੇ ਉਹ ਵੱਛਾ ਬਣ ਜਾਂਦਾ ਸੀ, ਕੋਬਰਾ ਵੱਛਾ ਹੋ ਗਿਆ।
ਹੂੰ।
ਦੂਜਾ ਜਿਹੜਾ ਕੱਬਰ ਦਾ ਮਤਲਬ ਚਿੱਤ ਕਬਰਾ ਵੀ ਹੁੰਦਾ, ਜਿਹਨੂੰ ਅਸੀਂ ਕਹਿੰਦੇ ਨੇ ਡੱਬ ਖੜੱਬਾ, ਮਤਲਬ ਐਂ ਜੇ ਕਹਾਣੀ ਚੱਲਦੀ, ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਸੀ।
ਹੂੰ। ਠੀਕ ਹੈ।
ਇਹ ਮੈਂ ਦਰਸ਼ਕਾਂ ਨੂੰ ਕਹੂੰਗਾ ਵੀ ਐਂ ਨਾ ਤੁਸੀਂ ਲੈ ਲਿਆ ਜੇ ਵੀ ਇਹ ਇਹ ਕੋਈ ਸਾਇੰਟੀਫਿਕ ਗੱਲ ਹੈ ਜਾਂ ਕਿਸੇ ਤਰਕ ਤੇ ਪੂਰੀ ਉਤਰਦੀ ਹੈ। ਇਹ ਇੱਕ ਨਾ ਦਿਲਚਸਪ ਅਸੀਂ ਜਿਹੜੀ ਸੁਣਦੇ ਰਹੇ ਹਾਂ ਉਹ ਅਸੀਂ ਤੁਹਾਨੂੰ ਦੱਸ ਦਿੱਤੇ।
ਜੋ ਬਜ਼ੁਰਗਾਂ ਨੇ ਸੁਣਾਈਆਂ ਨਾ, ਉਹਦੇ ਆਧਾਰ ਤੇ ਪਿੰਡ ਵਸਿਆ, ਉਹਦੇ ਆਧਾਰ ਤੇ ਕਹਾਣੀਆਂ ਵਸੀਆਂ, ਉਹਦੇ ਇਹ ਜਗ੍ਹਾ ਬਣੀ ਹੈ ਨਾ।
ਹਾਂਜੀ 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 ਉਹਦੇ ਕਹਾਣੀਆਂ ਬਸੀਆਂ, ਜਗ੍ਹਾ ਬਣੀ, ਹਾਂ।
ਠੀਕ ਹੈ ਜੀ।
ਤੇ ਹੁਣ ਉਸ ਨਾਗ ਦੇ ਬਾਬਾ ਇੱਛਾਧਾਰੀ ਦੇ ਨਾਂ ਤੇ ਹਰ ਸਾਲ ਛੇ ਭਾਦੋਂ ਨੂੰ ਮੇਲਾ ਵੀ ਲੱਗਦਾ। ਇਹ ਸਾਡੇ ਜਿਹੜੇ ਮੇਨ ਨੇ ਇੱਥੋਂ ਦੇ, ਤੇ ਇਹ ਹੁਣ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ।
ਠੀਕ ਹੈ ਜੀ। ਜ਼ਰੂਰ ਜੀ, ਠੀਕ ਆ। ਤੇ ਭਾਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦਾ ਪਰਿਵਾਰ ਹੀ ਇੱਥੇ ਸੇਵਾ ਕਰਦਾ ਆ। ਭਾਜੀ, ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ।
ਧੰਨਵਾਦ।
ਭਾਜੀ, ਕਬਰ ਬੱਛਾ, ਕਬਰ ਬੱਛਾ ਪਿੰਡ।
ਕਬਰ ਵੱਛਾ, ਹਾਂਜੀ ਹਾਂਜੀ ਹਾਂਜੀ।
ਕੀ ਇਹ ਕੀ ਮਾਨਤਾ ਆ ਇਸ ਸਥਾਨ ਦੀ ਜਿੱਥੇ ਅਸੀਂ ਬੈਠੇ ਹਾਂ ਜੀ?
ਇਹ ਮਾਨਤਾ ਤਾਂ ਵੇਖੋ ਜੀ ਆਏਂ ਆ ਵੀ ਜ਼ਿਆਦਾ ਤਾਂ ਅਸੀਂ ਨਹੀਂ ਕਹਿ ਸਕਦੇ, ਵੀ ਜਿੰਨਾ ਕੁ ਸਾਨੂੰ ਵੱਡਿਆਂ ਨੇ ਦੱਸਿਆ, ਜਿੰਨਾ ਕੁ ਸੁਣਿਆ, ਉਨੀ ਕੁ ਗੱਲ ਆਪਾਂ ਕਰਾਂਗੇ।
ਜੀ ਬਿਲਕੁਲ ਜੀ।
ਵੀ ਇਹ ਨਾ ਜਦੋਂ ਮਤਲਬ ਪਹਿਲਾਂ ਦੀ ਗੱਲ ਦੱਸਦੇ ਆ ਵੀ ਸਾਡੇ ਨਾਲ ਬਜ਼ੁਰਗ ਜਿੱਥੋਂ ਸਾਡੀ ਸੇਵਾ ਸ਼ੁਰੂ ਹੋਈ ਆ, ਆਪਾਂ ਉਹ ਗੱਲ ਕਰਨ ਲੱਗੇ ਆ।
ਹੂੰ।
ਤੇ ਬਜ਼ੁਰਗ ਬਿਮਾਰ ਰਹਿੰਦੇ ਸੀਗੇ ਤੇ ਸਾਨੂੰ ਪਤਾ ਨਹੀਂ ਸੀ ਕੋਈ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਜਾਂ ਮਤਲਬ ਇੱਥੇ ਕੋਈ ਜਗ੍ਹਾ ਹੈ। ਇੰਨਾ ਕੁ ਸੁਣਦੇ ਹੁੰਦੇ ਸੀ ਵੀ ਇੱਥੇ ਸੱਪ ਰਹਿੰਦਾ ਹੈ ਜੀ, ਉੱਥੇ ਕੜਾਇਆ ਹੈ ਮਾਇਆ ਦਾ ਜਾਂ ਮੋਹਰਾਂ ਦਾ ਗਿਣ ਲਓ।
ਅੱਛਾ।
ਤੇ ਇੰਨਾ ਕੁ ਪਤਾ ਹੁੰਦਾ ਸੀ, ਛੋਟੇ ਛੋਟੇ ਹੁੰਦੇ ਸੀਗੇ। ਤੇ ਉਦੋਂ ਨਾ ਇਹ ਸਾਨੂੰ ਇਹਦਾ ਪਤਾ ਲੱਗਾ ਸੀਗਾ ਜਗ੍ਹਾ ਦਾ, ਤੇ ਸਾਨੂੰ ਕਿਸੇ ਫੱਕਰ ਨੇ ਦੱਸਿਆ ਵੀ ਉੱਥੇ ਇਸ ਤਰ੍ਹਾਂ ਕਰਕੇ ਵੀ ਤੁਸੀਂ ਗਿਆਰਾਂ ਇੱਟਾਂ ਰੱਖ ਕੇ ਤੇ ਦੇਸੀ ਘਿਓ ਦੀ ਦੇਗ ਬਣਾ ਕੇ ਚੜਾਓ ਤੇ ਆਰਾਮਦਾਰੀ ਆ ਜਾਊਗੀ, ਸਾਰਾ ਕੁਝ ਸਹੀ ਹੋ ਜਾਊਗਾ।
ਠੀਕ ਆ।
ਅੱਛਾ ਜੀ, ਸੈੱਟ ਹੋ ਗਿਆ ਜੀ, ਸਾਰਾ ਕੁਝ ਸਹੀ ਹੋ ਗਿਆ। ਉਸ ਤੋਂ ਬਾਅਦ ਜੀ ਅਸੀਂ ਸੇਵਾ ਕਰਨ ਲੱਗ ਗਏ ਇਹਨਾਂ ਦੀ। ਤੇ ਜਿੰਨਾ ਕੁ ਸਾਨੂੰ ਬਾਕੀ ਇਸ ਜਗ੍ਹਾ ਬਾਰੇ ਪਤਾ ਹੈ ਜੀ, ਬਾਬਾ ਜੀ ਬਾਰੇ ਪਤਾ ਹੈ, ਤੇ ਇੰਨੀ ਕੁ ਗੱਲ ਸੁਣਦੇ ਹੁੰਦੇ ਸੀਗੇ ਵੀ ਮਤਲਬ ਇੱਥੋਂ ਦੀ ਉਦੋਂ ਪੁਰਾਣੇ ਵੱਗ ਚਰਦੇ ਹੁੰਦੇ ਸੀਗੇ, ਵੱਗ ਛੱਡਦੇ ਹੁੰਦੇ ਸੀਗੇ।
ਹੂੰ।
ਵੱਗ ਦੇ ਨਾਲ ਇਸ ਥਾਂ ਤੋਂ ਆਹ ਜਿਹੜਾ ਉੱਚਾ ਥਾਂ ਪਿਆ ਇੱਧਰ, ਹਾਂ ਜਿਹਨੂੰ ਆਪਾਂ ਥੇ ਕਹਿੰਦੇ ਹੈ, ਤਾਂ ਸਾਰਾ ਥੇ ਹੀ ਆ, ਬਹੁਤ ਆ ਮੇਰਾ ਖਿਆਲ ਹੋਊਗਾ ਪੰਜਾਹ ਕਿੱਲਿਆਂ ਦਾ ਏਰੀਆ।
ਜਿਹੜਾ ਥੇ ਕਿਹਨੂੰ ਕਹਿੰਦੇ ਜਿਹਨੂੰ? ਠੀਕ ਆ।
ਇਹ ਪੱਧਰ ਕਰਕੇ ਜ਼ਮੀਨਾਂ ਉਪਜਾਊ ਕੀਤੀਆਂ। ਇੱਥੋਂ ਨਾ ਵਾ- ਢੱਠਾ ਬਣ ਕੇ ਨਾਲ ਰਲਦਾ ਹੁੰਦਾ ਸੀਗਾ ਵੱਗ ਦੇ।
ਹੂੰ।
ਉਹ ਜਿਵੇਂ ਆ ਪਿੰਡ ਹੋ ਗਿਆ ਨੇੜੇ ਆਪਣੇ, ਕਲਾਸ ਹੋ ਗਿਆ ਜਾਂ ਖਾਜਾ ਖੜਕ ਹੋ ਗਿਆ, ਇੱਧਰਲੇ ਪਾਸੇ ਭਾਗ ਥਲਾ ਆ ਗਿਆ, ਇਹ ਨੇੜੇ ਨੇੜੇ ਪਿੰਡਾਂ ਦੇ ਵਿੱਚ ਨਾ ਵੱਗ ਦੇ ਨਾਲ ਜਾਂਦਾ ਹੁੰਦਾ ਸੀ।
ਅੱਛਾ ਜੀ।
ਜਦੋਂ ਵੱਗ ਨਾ ਮੁੜ ਕੇ ਵਾਪਸ ਆਉਂਦੇ ਸੀ ਸ਼ਾਮ ਨੂੰ, ਤੇ ਇੱਥੇ ਆ ਕੇ ਖਤਮ ਹੋ ਜਾਂਦਾ ਸੀਗਾ।
ਬੱਗ ਕਿਹਨੂੰ ਕਹਿੰਦੇ ਆ ਆਪਾਂ?
ਵੱਗ ਆਪਾਂ ਜਿਵੇਂ ਗਾਈਆਂ ਹੁੰਦੀਆਂ ਸੀ, ਚਾਰਨ ਜਾਂਦੇ ਸੀ, ਗਾਈਆਂ ਚਾਰਨ ਜਾਂਦੇ ਸੀਗੇ।
ਠੀਕ ਆ, ਚਾਰਨ ਜਾਂਦੇ ਸੀ ਜਦੋਂ।
ਹਾਂਜੀ, ਜਿਵੇਂ ਇੱਛਾਧਾਰੀ ਨਾਗ ਉਹ ਬਣ ਜਾਂਦੇ, ਵੱਛਾ ਬਣ ਜਾਂਦਾ ਜੀ।
ਹਾਂਜੀ, ਤੇ ਇੱਥੇ ਆ ਕੇ ਫੇਰ ਉਹ ਖਤਮ ਹੋ ਜਾਂਦਾ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਨਾ ਜਿੰਨਾ ਮਤਲਬ ਇਹਦਾ ਸੀਗਾ ਵੀ ਜਿਹੜੇ ਗਾਈਆਂ, ਹੁਣ ਆਪਾਂ ਇਹ ਨਹੀਂ ਕਹਿ ਸਕਦੇ ਸੰਤ ਰੂਪ ਸੀ ਜਾਂ ਮਤਲਬ ਗਾਈਆਂ ਨਵੇਂ ਦੁੱਧ ਕਰਦੇ ਸੀ ਜਾਂ ਇਹਨਾਂ ਦੀ ਕੁਦਰਤੀ ਨਿਗਾਹ ਸੀ, ਇਹ ਆਪਾਂ ਕਹਿ ਨਹੀਂ ਸਕਦੇ। ਤੇ ਵੱਛੇ ਹੁੰਦੇ ਸੀ, ਉਹ ਗਾਈਆਂ ਵੱਛੇ ਦਿੰਦੀਆਂ ਹੁੰਦੀਆਂ ਸੀ। ਜਿਹੜਾ ਆਪਾਂ ਕਬਰ ਕਬਰ ਵੱਛੇ ਦਾ ਮਤਲਬ ਆਪਾਂ ਗੱਲ ਕਰਦੇ ਹਾਂ, ਉਹ ਵੱਛੇ ਆਉਂਦੀਆਂ ਨਾ ਅੱਖਾਂ ਕਪਰੀਆਂ ਹੁੰਦੀਆਂ ਸੀ, ਤੇ ਉਹ ਮਤਲਬ ਐਂ ਜਿਵੇਂ ਸੱਪ ਮੇਲਦਾ ਨਾ ਕਿੱਲੇ ਤੇ ਬੱਧੇ ਐਂ ਝੂਲਦੇ ਹੁੰਦੇ ਸੀ, ਕਪਰੇ ਹੁੰਦੇ ਸੀ।
ਅੱਛਾ ਜੀ।
ਤੇ ਉੱਥੋਂ ਇਹ ਨਾਂ ਸਾਡੇ ਪਿੰਡ ਦਾ ਕਪਰ ਵੱਛਾ ਸੀਗਾ, ਯਾਨੀ ਕਾਗਜ਼ਾਂ 'ਚ ਹੁਣ ਕਬਰ ਵੱਛਾ ਚੱਲਦਾ, ਅਸਲ ਸਹੀ ਨਾਂ ਕਪਰ ਵੱਛਾ ਹੈ।
ਠੀਕ ਆ। ਅੱਛਾ ਜੀ।
ਤੇ ਪਹਿਲਾਂ ਕੋਈ ਹੋਰ ਪਿੰਡ ਸੀਗਾ ਇੱਥੇ, ਉਹ ਜਿਵੇਂ ਬਾਈ ਨੇ ਗੱਲ ਕੀਤੀ ਆ ਮਾਸਟਰ ਨੇ, ਤੇ ਉਹ ਪਿੰਡ ਨਾ ਇੱਥੇ ਜਿਵੇਂ ਅੱਗ ਲੱਗ ਜਾਂਦੀ ਸੀਗੀ ਜਾਂ ਪਿੰਡ ਥੇਹ ਹੋ ਗਿਆ। ਇਹ ਜਿਹੜਾ ਪਿੰਡ ਥੇਹ ਹੋਣ ਦਾ ਕਾਰਨ ਸੀਗਾ, ਜਿੰਨਾ ਕੁ ਸਾਨੂੰ ਪਤਾ ਸੁਣਿਆ ਅਸੀਂ ਵੀ ਇੱਥੇ ਮੇਲਾ ਲੱਗਦਾ ਹੁੰਦਾ ਸੀਗਾ, ਜਿਵੇਂ ਘੋਲ ਕੌਡੀਆਂ ਹੁੰਦੀਆਂ ਸੀ ਪਹਿਲਾਂ ਜਾਂ ਗਾਉਣ ਵਾਲੇ ਲੱਗਦੇ ਸੀ, ਉਹ ਲੱਗਿਆ ਸੀਗਾ ਮੇਲਾ।
ਹੂੰ ਹੂੰ ਜੀ।
ਤੇ ਇਹ ਜਿਹੜਾ ਸੰਤ ਸੀ, ਇਹ ਸੰਤ ਰੂਪ ਦੇ ਵਿੱਚ ਹੋ ਕੇ ਤੇ ਉਹ ਮੇਲਾ ਵੇਖਦਾ ਸੀਗਾ।
ਅੱਛਾ।
ਜਦੋਂ ਮੇਲਾ ਵੇਖਦਾ ਸੀਗਾ ਤੇ ਇਹ ਹੁਣ ਦੇਹ ਪਲਟ ਸੀਗੇ।
ਜਿਹੜੇ ਜਿਹੜੇ ਨਾਗ ਸੀਗੇ ਉਹ ਸੰਤ ਦੇ ਰੂਪ ਦੇ ਵਿੱਚ ਮੇਲਾ ਦੇਖਦੇ ਹੁੰਦੇ।
ਹਾਂਜੀ, ਮੇਲਾ ਦੇਖਦੇ ਸੀ ਸੰਤ ਦੇ ਰੂਪ 'ਚ, ਕਿਉਂ ਦੇਹ ਪਲਟ ਕਰ ਜਾਂਦੇ ਸੀ ਨਾ।
ਠੀਕ ਆ। ਇੱਛਾਧਾਰੀ, ਠੀਕ ਆ ਜੀ।
ਹਾਂਜੀ, ਇੱਛਾਧਾਰੀ ਦਾ ਮਤਲਬ ਇਹੀ ਹੁੰਦਾ ਨਾ ਵੀ ਕੋਈ ਵੀ ਇੱਛਾ ਉਹੀ ਦੇਹ ਲੈ ਸਕਦਾ।
ਹਾਂ, ਕੋਈ ਵੀ ਧਾਰ, ਬਿਲਕੁਲ ਠੀਕ ਆ ਜੀ।
ਤੇ ਉਹ ਨਾ ਕਿਤੇ ਜੋਗੀ ਹੁੰਦੇ ਸੀ ਪੁਰਾਣੇ ਉਦੋਂ, ਹੁਣ ਤਾਂ ਕਿਹੜੇ ਜੋਗੀ ਆ, ਉਦੋਂ ਜੋਗੀ ਹੁੰਦੇ ਸੀਗੇ।
ਹੂੰ
ਤੇ ਉਹਨਾਂ ਨੇ ਨਾ ਦੇਖਿਆ, ਜਦੋਂ ਪਰਖ ਕੀਤੀ, ਅੱਖ ਨਹੀਂ ਫਿਰਦੀ ਸੀਗੀ।
ਹੂੰ
ਉਹਨਾਂ ਨੇ ਦੇਖਿਆ ਵੀ ਹੋ ਸਕਿਆ ਤਾਂ ਇਹ ਨਾ ਇੱਛਾਧਾਰੀ ਆ,
ਹੂੰ
ਇਹਦੇ ਵਿੱਚ ਕੋਈ ਕਰਾਮਾਤ ਆ।
ਹੂੰ।
ਜਦੋਂ ਉਹਨਾਂ ਨੇ ਦੇਖਿਆ ਤੇ ਇਹਨੂੰ ਵੀ ਪਤਾ ਲੱਗ ਗਿਆ ਵੀ ਜੋਗੀਆਂ ਨੇ ਮੇਰੀ ਪਰਖ ਕਰ ਲਈ ਆ।
ਅੱਛਾ ਜੀ।
ਜਦੋਂ ਪਰਖ ਕਰ ਲਈ ਤੇ ਉਹ ਇਹਦੇ ਪਿੱਛਾ ਕੀਤਾ ਉਹਨਾਂ ਨੇ।
ਹੂੰ
ਇਹ ਉੱਥੋਂ ਗੇੜਾ ਦਿੰਦੇ ਮੇਲੇ ਦੇ ਵਿੱਚ ਦੀ ਘੁੰਮਦੇ ਘੁਮਾਉਂਦੇ ਜਿੱਥੇ ਇਹਨਾਂ ਦੀ ਵਰਮੀ ਸੀਗੀ, ਟਿਕਾਣਾ ਸੀ ਇਹਨਾਂ ਦਾ, ਉੱਥੇ ਆ ਗਏ।
ਠੀਕ। ਹੂੰ ਹੂੰ
ਉੱਥੇ ਆ ਕੇ ਇਹਨਾਂ ਨੇ ਦੇਹ ਪਲਟੀ ਤੇ ਸੱਪ ਬਣ ਕੇ ਤੇ ਉਹਦੇ ਵਿੱਚ ਵਰਮੀ 'ਚ ਉਤਰ ਗਏ। ਜਦੋਂ ਉਤਰ ਗਏ ਨਾ, ਫਿਰ ਮੇਲਾ ਵਿਜੜਿਆ। ਜਦੋਂ ਇਹਨਾਂ ਨੇ ਜੋਗੀਆਂ ਨੇ ਫਿਰ ਆਪਦਾ ਲਾਇਆ ਜ਼ੋਰ, ਵੀਨਾ ਬੂਨਾ ਵਜਾਈਆਂ, ਆਪਦਾ ਜ਼ੋਰ ਲਾਉਂਦੇ ਰਹੇ ਕੀਲ 'ਚ ਕੀਲਣ ਵਾਸਤੇ, ਕੀਲ 'ਚ ਆਏ ਨਹੀਂ ਇਹ।
ਹੂੰ ਹੂੰ
ਜਦੋਂ ਨਹੀਂ ਕੀਲ 'ਚ ਆਏ ਨਾ, ਤੇ ਫਿਰ ਇਹਨਾਂ ਨੇ ਮੰਗਾਇਆ ਘੁਮਿਆਰਾਂ ਨੂੰ। ਘੁਮਿਆਰਾਂ ਨੂੰ ਮੰਗਾ ਕੇ ਨਾ ਤੇ ਉਹਦੇ ਉੱਤੇ ਭਾਂਡੇ ਬਣਵਾ ਕੇ, ਜਿਵੇਂ ਘੁਮਿਆਰ ਆਵਾ ਕਹਿ ਦਿੰਦੇ ਆ, ਆਵਾ ਲਾ ਕੇ ਉਹਦੇ ਉੱਤੇ ਪਕਾ ਤੇ ਭਾਂਡੇ, ਚਿਣ ਤੇ ਭਾਂਡੇ ਇਹਨਾਂ ਨੇ।
ਹੂੰ ਹੂੰ।
ਜਦੋਂ ਚਿਣ ਤੇ ਇਹਨੇ ਮੰਦਰ ਅੰਦਰੋਂ ਨਾ ਫੁਕਾਰਾ ਮਾਰਿਆ ਸੱਪ ਦੇ ਰੂਪ ਦੇ ਵਿੱਚ ਹੀ।
ਅੱਛਾ। ਹਾਂ।
ਜਦੋਂ ਫੁਕਾਰਾ ਮਾਰਿਆ, ਉਹ ਭਾਂਡੇ ਸਾਰੇ ਪੱਕ ਗਏ। ਜਦੋਂ ਉਹ ਪੱਕ ਗਏ, ਜੋਗੀਆਂ ਨੇ ਸੋਚਿਆ ਵੀ ਹੁਣ ਜਿਵੇਂ ਫੁਕਾਰੇ ਮਾਰੂਗਾ ਇਹਦਾ ਬਲ ਘਟੂਗਾ।
ਹੂੰ।
ਉਹਨਾਂ ਨੇ ਉਹ ਭਾਂਡੇ ਚੱਕ ਲਏ ਜਿਹੜੇ ਪੱਕ ਗਏ ਤੇ ਕੱਚੇ ਬਣਾ ਕੇ ਹੋਰ ਲਾਤੇ ਉੱਤੇ।
ਅੱਛਾ।
ਉਹ ਦੂਜਾ ਵੀ ਮਤਲਬ ਲਾਤੇ। ਜਦੋਂ ਦੂਜੀ ਵਾਰ ਦਾ ਆਵਾ ਲਾਇਆ ਉਹਨਾਂ ਨੇ, ਦੂਜੇ ਵੀ ਪਕਾਤੇ ਮਾਰ ਕੇ ਫੁਕਾਰਾ।
ਠੀਕ ਆ।
ਉਹਨਾਂ ਨੇ ਉਹ ਪਾਸੇ ਕਰਤਾ ਤੇ ਤੀਜਾ ਲਾਤਾ।
ਹੂੰ
ਜਦੋਂ ਤੀਜਾ ਲਾਤਾ ਤੇ ਇਹਨੇ ਵੀ ਸੋਚਿਆ ਵੀ ਫੱਕਰ ਬੰਦਾ ਸੀਗਾ ਵੀ ਇੰਨੇ ਕਿੰਨੇ ਕੁ ਐਂ ਪਕਾਈ ਚੱਲਾਂਗੇ, ਵੀ ਇਹ ਤਾਂ ਕੰਮ ਖਰਾਬ ਹੋ ਗਿਆ।
ਹੂੰ।
ਇਹਨਾਂ ਨੇ ਜਦੋਂ ਫੁਕਾਰਾ ਤੀਜਾ ਲਾਇਆ ਨਾ, ਤੇ ਉਹ ਭਾਂਡੇ ਅੱਧੇ ਕੱਚੇ ਰਹਿ ਗਏ, ਅੱਧੇ ਪੱਕ ਗਏ।
ਅੱਛਾ।
ਤੇ ਆਪ ਉਹ ਦੇਹ ਨੂੰ ਛੱਡ ਗਏ।
ਹੂੰ
ਦੇਹ ਨੂੰ ਛੱਡ ਕੇ ਆਪ, ਆਪਾਂ ਤਾਂ ਹੁਣ ਇਹੀ ਕਹਿ ਸਕਦੇ ਹਾਂ ਵੀ ਸੱਚਖੰਡ ਚਲੇ ਗਏ।
ਹੂੰ।
ਜਦੋਂ ਅੱਜ ਉਹਨਾਂ ਦਾ ਨਾਂ ਚੱਲਦਾ ਤੇ ਆਪਾਂ ਸੱਚਖੰਡ ਹੀ ਕਹਿ ਸਕਦੇ ਹਾਂ।
ਠੀਕ ਆ।
ਚਲੇ ਗਏ ਤੇ ਇਹਨਾਂ ਨੇ ਉਹ ਜੋਗੀਆਂ ਨੇ ਮੁੜ ਕੇ ਉਹ ਜਿਹੜੀ ਵਰਮੀ ਸੀ ਪੱਟਣੀ ਸ਼ੁਰੂ ਕਰਤੀ।
ਅੱਛਾ।
ਜਦੋਂ ਪੱਟਣੀ ਸ਼ੁਰੂ ਕਰਤੀ ਤੇ ਉਹ ਸੱਪ ਦੀ ਦੇਹ ਸੀ ਜਿਹੜੀ, ਉਹ ਜੋਗੀਆਂ ਨੇ ਲੈ ਲਈ। ਜੋਗੀਆਂ ਨੇ ਜਦੋਂ ਕੱਢਿਆ ਉਹਨੂੰ ਤੇ ਉਹ ਬਣਾ ਕੇ ਖਾ ਲਿਆ।
ਅੱਛਾ।
ਜਦੋਂ ਬਣਾ ਕੇ ਖਾ ਲਿਆ ਤੇ ਉਹ ਜੋਗੀ ਤਾਂ ਫਿਰ ਜਿਵੇਂ ਤਾਂ ਉੱਡ ਗਏ ਅਸਮਾਨ ਹੀ ਸਣੇ ਦੇ ਹੀ, ਸਣੇ ਦੇ ਉੱਡ ਗਏ।
ਅੱਛਾ।
ਤੇ ਉਦੋਂ ਬਾਅਦ ਨਹੀਂ ਫਿਰ ਇਹ ਪਿੰਡ ਨਾ ਸਾਡਾ ਜਿਹੜਾ ਸੀਗਾ, ਇਹ ਪਤਾ ਨਹੀਂ ਹੁਣ ਵੀ ਇਸ ਪਿੰਡ ਦਾ ਪਹਿਲਾ ਨਾਂ ਕੀ ਸੀਗਾ, ਇਸ ਗੱਲ ਦਾ ਅਸੀਂ ਨਹੀਂ ਕਹਿ ਸਕਦੇ ਕੁਛ।
ਹੂੰ।
ਪਿੰਡ ਸਾਰਾ ਇੱਥੇ ਹੋ ਗਿਆ ਸੀਗਾ, ਨਿੱਘਰ ਗਿਆ ਸੀ ਪਿੰਡ,
ਅੱਛਾ, ਨਿੱਗਰ ਕੇ ਮੈਂ ਖਤਮ ਹੋ ਗਿਆ ਸੀ।
ਖਤਮ ਹੋ ਗਿਆ ਸੀਗਾ ਪਿੰਡ, ਮਿੱਟੀ ਹੋ ਗਿਆ, ਜਿਵੇਂ ਮਿੱਟੀ ਦੀ ਢੇਰੀ ਬਣ ਗਈ ਇਹ। ਉਦੋਂ ਬਾਅਦ ਫਿਰ ਇਹ ਦੁਬਾਰਾ ਪਿੰਡ ਵੱਜਿਆ ਬਾਬੇ ਦੇ ਨਾਂ ਤੇ, ਕੱਬਰ ਵੱਛਾ।
ਅੱਛਾ ਜੀ। ਠੀਕ ਆ।
ਹਾਂਜੀ,
ਕਿ ਪਹਿਲਾਂ ਫਿਰ ਬਾਬੇ ਨੂੰ ਮਨਾਇਆ, ਫਿਰ ਇਹ ਮ- ਪਿੰਡ ਵਸਿਆ ਮਤਲਬ।
ਇਹ ਹੁਣ ਜੀ ਇਸ ਬਾਰੇ ਆਪਾਂ ਕਹਿ ਨਹੀਂ ਸਕਦੇ, ਪੁਰਾਣੀ ਗੱਲ ਆ ਵੀ ਬਾਬੇ ਨੂੰ ਮਨਾਇਆ ਜਾਂ ਕੀ। ਹੁਣ ਮੰਨਤਾ ਤਾਂ ਅਸੀਂ ਸਾਡੀ ਸੁਰਤ 'ਚ ਸ਼ੁਰੂ ਹੋਈ ਆ, ਸਾਡਾ ਅਠੱਤਰ ਕੁ ਦਾ ਜਨਮ ਆ ਤੇ ਮੇਰਾ ਖਿਆਲ ਇਹ ਮੰਨਤਾ ਹੋਈ ਆ ਦਸ ਬਾਰਾਂ ਸਾਲ ਦੇ ਹੋਵਾਂਗੇ ਅਸੀਂ।
ਅੱਛਾ। ਅੱਛਾ।
ਉਨਾਨਵੇਂ ਨੱਬੇ ਦੇ ਵਿੱਚ ਹੀ ਇਹ ਮੰਨਤਾ ਸ਼ੁਰੂ ਹੋਈ ਆ। ਪਹਿਲਾਂ ਹੋ ਗਈ ਹੋਊਗੀ ਦੋ ਸਾਲ, ਵੀ ਛੋਟੇ ਛੋਟੇ ਸੀ ਅਸੀਂ, ਬਸ ਅੱਠ ਸੱਤ ਸਾਲ ਦੇ ਹੀ ਹੋਵਾਂਗੇ ਜਦੋਂ ਮੰਨਤਾ ਸ਼ੁਰੂ ਹੋਈ ਆ।
ਠੀਕ ਆ। ਸਹੀ ਆ।
ਬਸ ਇੱਥੇ ਕਿਤੇ ਸ਼ੁਰੂ ਹੋਈ ਆ। ਤੇ ਪਹਿਲਾਂ ਤਾਂ ਮੰਨਤਾ ਦਾ ਨਹੀਂ ਕੁਛ ਕਹਿ ਸਕਦੇ, ਇਹ ਪਹਿਲਾਂ ਜਦੋਂ ਕਿਤੇ ਬਜ਼ੁਰਗਾਂ ਦੀ ਪੁਰਾਣੀ ਗੱਲ ਆ, ਉਹਨਾਂ ਨੇ ਕਿਤੇ ਉਸ ਨਾਂ ਤੋਂ ਲੈ ਕੇ ਨਾਂ ਪਿੰਡ ਦੁਬਾਰਾ ਨਾਂ।
ਕੋਈ ਬਾਬਿਆਂ ਦੀ ਕੋਈ ਇਤਿਹਾਸਿਕ ਗੱਲ ਦੱਸਣ ਵਾਲੀ ਹੋਵੇ ਜਾਂ ਉਹਨਾਂ ਦਾ ਕੋਈ ਚਮਤਕਾਰ ਦੱਸਣ ਵਾਲਾ ਹੋਵੇ।
ਚਮਤਕਾਰ ਤਾਂ ਜੀ ਇਹ ਆ ਵੀ ਹੁਣ ਇੱਥੇ ਨਾ ਆਉਂਦੇ ਆ ਲੋਕ ਬਹੁਤ ਦੂਰ ਤੋਂ, ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਕਈ ਵਾਰੀ ਇੱਥੇ ਜਦੋਂ ਮਤਲਬ ਕੋਈ ਪ੍ਰਸ਼ਾਦ ਚੜ੍ਹਿਆ ਹੁੰਦਾ ਹੈ ਜਾਂ ਬਾਬੇ ਦੇ ਇੱਥੇ ਛੇਜ 'ਤੇ ਚੋਲੇ ਚੜ੍ਹਦੇ ਆ, ਚੱਪਲਾਂ ਜੁੱਤੀ ਕੋਈ ਚੀਜ਼ ਚੜ੍ਹੀ ਹੁੰਦੀ, ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਸੁਬਾਹ ਸ਼ਾਮ ਆਈਦਾ, ਉਹ ਵੇਖੀਦਾ ਆ ਕੇ।
ਹਾਂ। ਹੂੰ। ਅੱਛਾ।
ਅਤੇ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਬਹੁਤ ਲੋਕ ਆਉਂਦੇ ਆ, ਜਿਵੇਂ ਤਲਵੰਡੀ ਭਾਈ ਆ ਅਤੇ ਆਪਣਾ ਕੋਟਕਪੂਰਾ ਹੈ, ਫਰੀਦਕੋਟ ਆ, ਜਾਂ ਹੋਰ ਨੇੜੇ ਪਿੰਡ ਆ ਜਿੰਨੇ।
ਹੂੰ। ਹੂੰ।
ਯਾਨੀ ਇਹ ਜਗ੍ਹਾ ਦਾ ਪਤਾ ਤਾਂ ਬਹੁਤ ਦੂਰ ਤਾਈਂ ਆ ਵੀ ਜਦੋਂ ਕਿਤੇ ਅਸੀਂ ਬਾਹਰ ਵੀ ਜਾਂਦੇ ਨਾ, ਅਸੀਂ ਮਸ਼ੀਨਾਂ 'ਤੇ ਕੰਮ ਕਰਦੇ ਰਹੇ ਹਾਂ, ਇੱਧਰ ਹਰਿਆਣਾ ਸਾਈਡ ਵੀ ਪਾਣੀਪਤ ਜਾਂਦੇ ਰਹੇ ਅਸੀਂ।
ਹੂੰ।
ਅਤੇ ਜਦੋਂ ਸਾਡੇ ਪਿੰਡ ਦੀ ਗੱਲ ਪੁੱਛਦੇ ਸੀ ਨਾ ਵੀ ਕਿਹੜੇ ਪਿੰਡ ਤੋਂ ਆਏ ਆ ਤੁਸੀਂ, ਜਦੋਂ ਪਿੰਡ ਦੱਸੀਦਾ ਸੀ ਨਾ ਅਤੇ ਉਦੋਂ ਪੁੱਛਦੇ ਹੁੰਦੇ ਸੀ ਵੀ ਯਾਰ ਉੱਥੇ ਆਹ ਗੱਲ ਆ, ਉਹ ਜਿੱਥੇ ਸੱਪ ਹੁੰਦਾ ਸੀਗਾ ਉਹ ਢੱਠਾ ਬਣ ਜਾਂਦਾ ਸੀ, ਉਹ ਪਿੰਡ ਆ ਤੁਹਾਡਾ?
ਹੂੰ।
ਹਾਂਜੀ, ਇਹ ਦੂਰ ਦੂਰ ਤਾਈਂ ਇਸ ਜਗ੍ਹਾ ਦਾ ਤਾਂ ਪਤਾ ਹੈ। ਅਤੇ ਹੁਣ ਜਾਣੀ ਬਹੁਤ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਜਿਹੜੀ ਵੀ ਕੋਈ ਸੁੱਖ ਸੁੱਖ ਲੈਂਦਾ ਉਹ ਪੂਰੀ ਹੁੰਦੀ ਹੈ।
ਠੀਕ ਹੈ ਜੀ।
ਸਾਡੀਆਂ ਆਪਦੀਆਂ ਵੀ ਹੁੰਦੀਆਂ ਬਹੁਤ ਸਾਨੂੰ ਮਤਲਬ ਇਸ ਜਗ੍ਹਾ ਨੇ ਪਹਿਲਾਂ ਸਾਡਾ ਘਾਟਾ ਵੀ ਬਹੁਤ ਪਿਆ ਸਾਨੂੰ, ਪਰ ਜਦੋਂ ਅਸੀਂ ਸੇਵਾ ਚੱਕ ਲਈ ਆ, ਹੁਣ ਅਸੀਂ ਸੌਖੇ ਵੀ ਬਹੁਤ ਹਾਂ।
ਹੂੰ। ਠੀਕ ਹੈ ਜੀ।
ਹਾਂਜੀ
ਮਾਨਤਾ ਦੀ ਗੱਲ ਆ ਭਾਜੀ।
ਹਾਂਜੀ, ਮਾਨਤਾ ਦੀ ਹੈ। ਅਤੇ ਬਾਕੀ ਉਦੋਂ ਬਾਅਦ ਵੱਧ ਕੀ ਹੈ ਜੀ, ਪਹਿਲਾਂ ਅਸੀਂ ਥੋੜ੍ਹਾ ਜਿਹਾ ਮਿਹਨਤ ਵਾਲੇ ਬੰਦੇ ਸੀ, ਅਸੀਂ ਐਸਸੀ ਪਰਿਵਾਰ 'ਚੋਂ ਹਾਂ ਅਤੇ ਇੰਨਾ ਸਾਡਾ ਪਿੰਡ ਨਹੀਂ ਸੀ ਸਾਡੇ ਮਗਰ ਚੱਲਦਾ, ਵੀ ਹੁੰਦਾ ਹੀ ਆ ਕਈ ਵਾਰੀ ਵੀ ਚੱਲ ਇਹਨਾਂ ਦਾ ਕੋਈ ਵੱਡਾ ਵਡੇਰਾ ਹੋਊਗਾ, ਉਹਨਾਂ ਦਾ ਬਾਬਾ ਹੈ।
ਅੱਛਾ ਜੀ।
ਅਤੇ ਜਦੋਂ ਦਾ ਫਿਰ ਪਤਾ ਲੱਗ ਗਿਆ ਜੀ, ਹੁਣ ਉਦੋਂ ਬਾਅਦ ਸਾਡੇ ਪਿੰਡ ਦਾ ਕਲੱਬ ਬਣਿਆ ਬਾਬਾ ਜੀ ਦੇ ਨਾਂ 'ਤੇ, ਧੰਨ ਧੰਨ ਬਾਬਾ ਇੱਛਾਧਾਰੀ ਕਲੱਬ।
ਅੱਛਾ ਜੀ।
ਅਤੇ ਉਦੋਂ ਦਾ ਸਾਰਾ ਕੁਛ ਕਲੱਬ ਕਰਦਾ ਹੈ, ਅਖਾੜਾ ਵੀ ਲਵਾਉਂਦਾ ਸਾਰਾ ਕੁਛ, ਜਿੰਨੀ ਜ਼ਿੰਮੇਵਾਰੀ ਸਾਰੀ ਹੁਣ ਕਲੱਬ ਦੀ ਹੈ।
ਠੀਕ ਆ ਭਾਜੀ।
ਸਾਡੀ ਜ਼ਿੰਮੇਵਾਰੀ ਲੰਗਰ ਦੀ ਹੈ ਜੀ, ਉਹ ਵੀ ਲੰਗਰ ਪਿੰਡ 'ਚੋਂ ਆਉਂਦਾ, ਜਿੰਨਾ ਕੁ ਸਾਥੋਂ ਘਰੋਂ ਪੈਂਦਾ ਅਸੀਂ ਘਰੋਂ ਪਾ ਲੈਂਦੇ ਹਾਂ, ਜਿੰਨੀ ਕੁ ਸਾਡੀ ਪਹੁੰਚ ਆ, ਬਾਕੀ ਸਾਰਾ ਪਿੰਡ ਕਰਦਾ ਜੀ।
ਠੀਕ ਹੈ। ਠੀਕ ਹੈ ਜੀ।
ਜਿੰਨਾ ਅਖਾੜੇ ਦਾ ਵੀ ਆਹ ਵੀ ਹਾਲ ਬਣਿਆ ਸਾਰਾ ਪਿੰਡ ਦਾ ਹੀ ਬਣਾਇਆ ਜੀ।
ਸ਼ੁਕਰੀਆ। ਠੀਕ, ਹਾਂਜੀ, ਦੇਖ ਲਿਆ ਜੀ ਸਾਰਾ ਕੁਛ ਤੇ ਸ਼ੁਕਰੀਆ ਭਾਜੀ।
ਹਾਂਜੀ,
ਇਹ ਮੇਲਾ ਕਦੋਂ ਲੱਗਦਾ, ਇੱਕ ਵਾਰ ਦੱਸ ਦਿਓ ਮੇਲਾ ਕਦੋਂ ਲੱਗਦਾ?
ਇਹ ਮੇਲਾ ਹੁੰਦਾ ਜੀ ਛੇ ਭਾਦੋਂ ਦਾ, ਦੇਸੀ ਮਹੀਨੇ ਦਾ।
ਅੱਛਾ ਜੀ।
ਤੇ ਮੇਰਾ ਖਿਆਲ ਆ ਅਗਸਤ ਇੱਕੀ ਬਾਈ ਦਾ ਹੀ ਹੁੰਦਾ ਹੈ।
ਠੀਕ ਆ ਜੀ।
ਇੱਕੀ ਬਾਈ ਅਗਸਤ ਦਾ ਹੀ ਹੁੰਦਾ, ਕਿਤੇ ਇੱਕੀ ਦਾ ਆ ਗਿਆ, ਕਿਤੇ ਬਾਈ ਦਾ ਆ ਗਿਆ।
ਠੀਕ ਆ ਭਾਜੀ।
ਹਾਂਜੀ।
ਠੀਕ ਆ ਭਾਜੀ, ਸ਼ੁਕਰੀਆ ਜੀ। ਭਾਜੀ।
ਜੇ ਤੁਸੀਂ ਥੋੜਾ ਜਿਹਾ ਗਾਂਹ ਚੱਲਣਾ ਤਾਂ ਤੁਹਾਨੂੰ ਪਿਆਲੇ ਵਿਖਾ ਦਿੰਦੇ ਆ।
ਭਾਜੀ ਜਿੱਦਾਂ ਆਹ ਆ, ਇਹਦੀ ਗੱਲ ਕਰਦੇ ਸੀਗੇ ਆਪਾਂ।
ਹਾਂਜੀ ਹਾਂਜੀ, ਆ ਤੁਸੀਂ ਹਾਂ ਆਹ ਦੇਖ ਰਹੇ ਹੋ ਤੁਸੀਂ, ਥਾਂ ਥਾਂ ਤੇ ਡਿੱਕਰੀਆਂ ਨਿਕਲੀਆਂ ਹੋਈਆਂ।
ਜਿਹੜੀ ਆਹ ਡਿੱਕਰੀ ਆ ਨਾ,
ਹਾਂ, ਆਹ ਦੇਖੋ,
ਹਾਂਜੀ ਹਾਂਜੀ।
ਆਹ ਡਿੱਕਰੀ ਜਿਹੜੀ ਹੁਣ ਇਹ ਉਹਨਾਂ ਉਹਨਾਂ ਭਾਂਡਿਆਂ ਦੀਆਂ ਡਿੱਕਰੀਆਂ ਇਹ।
ਇਹ ਪੁਰਾਣੀ ਗਰਕ ਹੋਈ ਸੱਭਿਅਤਾ ਦੀ ਕਹਾਣੀ ਹੈ ਅਸਲ ਵਿੱਚ ਇਹ।
ਅੱਛਾ ਜੀ।
ਕੋਈ ਨਾ ਕੋਈ ਮਤਲਬ ਕਿਤੇ ਪਿੰਡ ਰਿਹਾ ਹੋਊਗਾ, ਥੇ ਰਿਹਾ ਹੋਊਗਾ ਇੱਥੇ, ਹਨਾ।
ਠੀਕ ਆ।
ਹਾਂਜੀ ਹਾਂਜੀ, ਆਹ ਸਾਰਾ ਏਰੀਆ ਉੱਚਾ ਤੁਸੀਂ ਦੇਖ ਰਹੇ ਹੋ, ਬਾਕੀ ਸਾਰਾ ਨੀਵਾਂ।
ਇਹ ਸਾਰੀ ਥੇ ਹੁੰਦੀ ਸੀ ਹਨਾ?
ਹਾਂਜੀ ਹਾਂਜੀ ਹਾਂਜੀ, ਸਾਰਾ ਇਹ ਇਦਾਂ ਦਾ ਸੀਗਾ।
ਜੇ ਭਾਜੀ ਪੱਟੀ ਜਿੱਦਾਂ ਆਪਾਂ ਗੱਲ ਕਰਦੇ ਆ ਕਿ ਅਮੀਰ ਜਾਂ ਰਾਜੇ ਆਉਂਦੇ ਹੋਣਗੇ, ਥੇ ਹੁੰਦਾ ਰਿਹਾ, ਕੀ ਪਤਾ ਅੱਜ ਵੀ ਖਜ਼ਾਨਾ ਥੱਲੇ ਦੱਬਿਆ ਹੋਵੇ।
ਹੂੰ ਚਲੋ ਖਜ਼ਾਨੇ ਤੇ ਸਾਡੀ ਕਿੱਦਾਂ ਦੀ ਵੀ ਗੱਲ ਹੋ ਸਕਦੀ ਹੈ। ਮਤਲਬ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਕਈਆਂ ਕਾਰਨਾਂ ਕਰਕੇ ਪਿੰਡ ਥੇ ਸ਼ਹਿਰ ਜਿਹੜੇ ਹੈਗੇ ਆ ਉਹ ਖਤਮ ਹੁੰਦੇ ਰਹੇ ਆ, ਤੇ ਇਦਾਂ ਦੀ ਕੋਈ ਘਟਨਾ ਇੱਥੇ ਵਾਪਰੀ ਹੋਊਗੀ, ਕੋਈ ਕੁਦਰਤੀ ਘਟਨਾ, ਕੋਈ ਗੈਰ ਕੁਦਰਤੀ ਘਟਨਾ, ਜਿਹਦੇ ਨਾਲ ਪਿੰਡ ਹੋਰ ਕਿਤੇ ਚਲੇ ਗਏ, ਹੋਰ ਕਿਤੇ ਵਸਦੇ ਰਹੇ।
ਹੂੰ ਹੂੰ ਬਿਲਕੁਲ।
ਕਿਉਂਕਿ ਸੱਚਾਈ ਹੈ ਨਾ ਵੀ ਧਰਤੀ ਦੇ ਚੱਪੇ ਚੱਪੇ ਤੇ ਸ਼ਮਸ਼ਾਨ ਬਣੇ ਹੋਏ ਆ।
ਹੂੰ
ਕਰੋੜਾਂ ਦੁਨੀਆ ਆਈ, ਕਰੋੜਾਂ ਚਲੀ ਗਈ।
ਬਿਲਕੁਲ ਭਾਜੀ।
ਥਾਂ ਥਾਂ ਦੇ ਉੱਤੇ ਇੱਕ ਕੁਦਰਤ ਦਾ ਬੜਾ ਤਕੜਾ ਨਿਜ਼ਾਮ ਆ ਇਹ।
ਜੀ।